ਕਹਿੰਦੇ ਜਰਮਨ ਦੀ ਗੱਲ ਹੁੰਦੀ ਹੈ। ਪਹਿਲੀ ਕਬੱਡੀ ਲੈ ਵੀ ਸ਼ੀਲੂ ਲੱਗ ਖੁੱਲ ਕੇ ਪਹਿਲੀ ਕਬੱਡੀ ਤੇ ਫਿਰ ਅੰਬਾ ਤੇ ਸ਼ੀਲੂ, ਅੰਬਾ ਤੇ ਸ਼ੀਲੂ, ਟੱਕਰ ਸਿਰੇ ਦੀ, ਸੰਘੇੜਾ ਦੀ ਗਰਾਊਂਡ, ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ, ਬੱਲੇ ਆ ਬੱਲੇ ਆ ਬੱਲੇ ਆ ਬੱਲੇ ਆ ਬੱਲੇ ਆ ਬੱਲੇ।
ਜੇ
ਭੂਰੀ ਛੰਨਾ ਦਾ ਕਿ ਧੱਕ ਧੱਕ ਜਾਫੀਆਂ ਨੂੰ ਕਹਿੰਦੇ ਹਨ ਅੱਜ ਬਾੜੇ, ਪਰ ਸ਼ੀਲੂ ਹਰਿਆਣੇ ਦਾ, ਸ਼ੀਲੂ ਹਰਿਆਣੇ ਦਾ, ਬੱਲੇ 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 ਝੰਡੇ ਹਾਂ ਮੇਰੇ ਵੀਰੋ, ਕਾਲੇ ਸੰਘੇ ਦਾ ਸ਼ਨੀ ਲੁੱਟੀ ਜਾਂਦਾ ਮੇਲੇ।
ਬੱਲੇ ਬੱਲੇ ਹੋ ਗਈ ਹੈ, ਬੱਲੇ।
ਖੀਰੋਮਾਲ ਦੇ ਬੁਲਟ ਨੂੰ ਕਹਿੰਦੇ ਦੁੱਗ ਦੁੱਗ ਕਹਿੰਦੇ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ ਪੈਂਦੇ।
ਰਾਜੂ ਖੋਸੇ ਕੋਟਲੇ ਦਾ ਮੇਲਾ ਲੁੱਟ ਗਿਆ। ਜਿੰਨਾ ਵੀ ਪ੍ਰਾਈਜ਼ ਓਪਨ ਕਬੱਡੀ ਇੱਕ ਪਿੰਡ ਦਾ ਪਹਿਲਾ ਇਨਾਮ ਜਿੰਨਾ ਵੀ ਹੋਵੇਗਾ ਇਹਨਾਂ ਦੇ ਸਾਰੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ ਸ਼ੀਲੂ ਹਰਿਆਣੇ ਦਾ।
ਲੱਗੀਆਂ ਨਿਭਾ ਜਾਂਦੇ ਬੰਦੇ ਚੰਗੀਆਂ ਨਸਲਾਂ ਦੇ, ਲੱਗੀਆਂ ਨਿਭਾ ਜਾਂਦੇ ਬੰਦੇ ਚੰਗੀਆਂ ਨਸਲਾਂ ਦੇ। ਲਓ ਕਬੱਡੀ ਭੀਮ ਖੇਡ ਮੈਦਾਨ ਦੇ ਵਿੱਚ।
ਆਓ ਸਾਹਮਣੇ ਕਦੇ ਦੁਬਲੀ ਵਾਲੇ ਭੀਮ ਦੀਆਂ ਗੱਲਾਂ, ਖੇਡ ਮੈਦਾਨ ਦੇ ਵਿੱਚ ਵਨ ਮੈਨ ਆਰਮੀ, ਟੱਕਰ ਸਿਰੇ ਦੀ, ਸੰਘੇੜਿਆਂ ਦੀ ਗਰਾਊਂਡ, ਮੇਲਾ ਨੱਚਦਾ, ਮੇਲਾ ਨੱਚਦਾ, ਕਬੱਡੀ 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 ਕਬੱਡੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ,
ਟੱਕਰ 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 ਕਿ ਬੰਨ ਟੈ ਹਰਮਨ ਬੁਲਟ, ਉੱਚਾ ਬੇਟ ਪਿੰਡ ਹੈ ਤੇ ਪ੍ਰਸਿੱਧੀ ਖੀਰਾ ਵਾਲੀ ਪਿੰਡ ਵੀ ਕਰ ਦਿੱਤੀ ਹੈ। ਪਰ ਇਸ ਵੇਲੇ ਸ਼ੂਸ਼ਕ ਵਾਲਾ, ਸ਼ੀਸ਼ਕ ਵਾਲਾ, ਫੂਲਾ ਫੂਲਾ ਤੇ ਬੁਲਟ,
ਸ਼ੁਸ਼ਕ ਵਾਲਾ, ਫੂਲਾ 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 ਤੇ ਬੁਲਟ, ਬੁਲਟ ਤੇ ਫੂਲਾ,
ਬੱਲੇ ਬੱਲੇ ਬੱਲੇ। ਉਹ ਤੇ ਕੈਮਰੇ ਵਾਲੇ ਵੀ ਤੁਰ ਫਿਰ ਕੇ ਕਾਲਿਆ।
ਹੱਥ ਬੰਨ੍ਹ ਕੇ ਲਓ। ਅੰਬਾ ਅੰਬਾ ਅੰਬਾ, ਸ਼ੀਲੂ ਤੇ ਅੰਬਾ, ਸ਼ੀਲੂ ਤੇ ਅੰਬਾ, ਸ਼ੀਲੂ ਤੇ ਅੰਬਾ, ਅੰਬਾ ਤੇ ਸ਼ੀਲੂ, ਵਨ ਮੈਨ ਆਰਮੀ ਤੇ ਕਬੱਡੀ ਦਾ ਨਵਾਬ ਹੋਣਾ ਵੀ ਸਾਡੇ ਵਾਲੇ ਨੇ ਵਾਪਸੀ ਕਰਤੀ।
ਸ਼ੀਲੂ ਹਰਿਆਣੇ ਦਾ, ਸ਼ੀਲੂ ਹਰਿਆਣੇ ਦਾ।
ਧੂਰਕੋਟੀਆ ਕਾਲਾ ਵੇਂਦਾ ਹੋਣਾ ਵੀ ਸਾਡੇ ਵਾਲਾ ਸੰਘੇੜਿਆਂ ਦੇ ਵਿੱਚ ਵਾਪਸੀ ਕਰ ਗਿਆ। ਬਲਦੇਵ ਸਿੰਘ ਧਾਲੀਵਾਲ ਦੇ ਪੁੱਤ ਦੀਆਂ ਗੱਲਾਂ ਹੁੰਦੀਆਂ।